ਇੱਕੋ ਜੀ ਲੋਕ ਸਭਾ ਦਾ ਇਲੈਕਸ਼ਨ ਹੈ ਉਹਦੀ ਸ਼ੁਰੂਆਤ ਅਸੀਂ ਸ੍ਰੀ ਦਮਦਮਾ ਸਾਹਿਬ ਦੇ ਤਖਤ ਤੋਂ ਕੀਤੀ ਸੀ ਅੱਜ ਮੈਂ ਮਾਨਸਾ ਵਿੱਚ ਜਿੱਥੇ ਸਾਡੇ ਪ੍ਰਧਾਨ ਜੀ ਬੁਧਰਾਮ ਜੀ ਸਾਡੇ ਐਮਐਲਏੁਰਕ੍ਰਿਤੀ ਬਣਾਵਾਲੀ ਇੱਥੋਂ ਦੇ ਪ੍ਰਧਾਨ ਸਾਹਿਬ ਚਰਨਜੀਤ ਜੀ ਪਾਰਟੀ ਦੇ ਆਗੂ ਸਹਿਬਾਨ ਵਰਕਰ ਸਹਿਬਾਨ ਉਹਨਾਂ ਨਾਲ ਪਹਿਲੀ ਮੀਟਿੰਗ ਜਿਹੜੀ ਮੈਂ ਬੇਨਤੀ ਕਰ ਰਿਹਾ ਹਾਂ ਇਹ ਇਲੈਕਸ਼ਨ ਲੋਕ ਸਭਾ ਦਾ ਹੈ ਸਾਰੇ ਥਾਵਾਂ ਸਾਰੇ ਲੋਕਾਂ ਨੂੰ ਮਿਲਣਾ ਉਮੀਦਵਾਰ ਵਾਸਤੇ ਬਹੁਤ ਔਖਾ ਹੰਦਾ ਇਹ ਮੇਰੀਆਂ ਬਾਹਵਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਰਿਆਂ ਨੇ ਨਾਲ ਮਿਲ ਕੇ ਆਪਣੇ ਪੰਜਾਬ ਦੇ ਬੜੇ ਦੇ ਲਈ ਲੋਕ ਸਭਾ ਦੀ ਚੋਣ ਵਿੱਚ ਲੋਕਾਂ ਨੂੰ ਪ੍ਰੇਰਿਤ ਕਰ ਤਕੜੇ ਖੁਡੀਆਂ ਸਭ ਐਮਪੀ ਐਮਐਲਏ ਬੀਜੇਪੀ ਚ ਚਲੇ ਗਏ ਬੀਜੇਪੀ ਕਹਿ ਰਹੀ ਹੈ ਕਿ ਹੋਰ ਵੀ ਬਧਾਈ ਕੋਨਾਂ ਦੇ ਸੰਪਰਕ ਚ ਨਹੀਂ ਦੇ ਦਿੱਤੀ ਬੰਤਿਆਂ ਦੀ ਨੀਤ ਹੋਇਆ ਕਰਦੀ ਹੈ ਕਦੇ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਦੀ ਪੁੱਤ ਕਿਹੋ ਜਿਹਾ ਕਰੇ ਜਾਂ ਕਰਦੀ ਉਹ ਜਿਹੜੇ ਗਏ ਆ ਉਹਨਾਂ ਦੇ ਆਪਣੀ ਮਰਜ਼ੀ ਹੋ ਸਕਦੀ ਹੈ ਸਾਰੇ ਲੋਕ ਇਹੋ ਜਿਹੇ ਨਹੀਂ ਹੁੰਦੇ ਇਹ ਕਿਸੇ ਦਾਬ ਦੇ ਵਿੱਚ ਜਾ ਕੇ ਸਾਡੇ ਨਾਲ ਜਿਹੜੇ ਲੋਕ ਹੈ ਨਿਰਸਵਾਰਥ ਹੈ ਉਹ ਸੁਧਾਰਨ ਕਰਾਉਂਦੇ ਨੇ ਐਡੀ ਮਨ ਵਿੱਚ ਕਿਸੇ ਦੇ ਭੁੱਖ ਨਹੀਂ ਦੇਖੋ ਜੀ ਲੰਬੀ ਚ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਤਾਂ ਜਿੰਨਾ ਕੋ ਜਾਣਦੇ ਸੀ ਉਸ ਮੁਤਾਬਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਬਹੁਤ ਵੱਡੀ ਹਸਤੀ ਸਨ ਪੰਜ ਵਾਰੀ ਮੁੱਖ ਮੰਤਰੀ ਔਰ ਮੈਂ ਤਾਂ ਨਮਾਣਾ ਨਿਤਾਣਾ ਸੀ ਜਰਵਾਲਿਆਂ ਨਾਲ ਟੱਕਰ ਸੀ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਉਥੋਂ ਤਕਰੀਬਨ 1.15 ਹਜ਼ਾਰ ਵੋਟਾਂ ਦੇ ਨਾਲ ਫਰਕ ਪਾ ਕੇ ਐਮਐਲਏ ਬਣਾਇਆ ਮੈਂ ਉਹਨਾਂ ਨੂੰ ਸਜ਼ਾ ਨਹੀਂ ਦੇਣੀ ਰੋ ਮੇਰਾ ਪਰਿਵਾਰ ਰੋ ਰਿਹਾ ਸੀ ਪੁਸ਼ਤ ਪਰ ਪੁਸ਼ਤ ਉਹਨਾਂ ਨੇ ਲਿੰਕਾ ਦੇ ਮੁਰੀਆਂ ਸਾਹਿਬ ਪਸ਼ੂ ਪਾਲਣ ਵਿਭਾਗ ਆ ਤੁਹਾਡੇ ਕੋਲ ਮਾਨਸਾ ਜਿਹੜੇ ਜਿਹੜੇ ਹਰ ਪਿੰਡ ਦੇ ਵਿੱਚ ਸੈਂਕੜੇ ਪਸ਼ੂਆਂ ਦੀ ਮੌਤ ਹੋਈ ਹੈ ਮੂਹ ਕੁਰਦੀ ਬਿਮਾਰੀ ਨਾਲ ਭਾਈ ਜੀ ਵੇਖੋ ਜੇ ਮੇਰੇ ਵੱਲ ਜਦੋਂ ਮੈਂ ੜ ਗਿਆ ਸੀ ਸਾਰੀਆਂ ਦਵਾਈਆਂ ਕੋਸ਼ਿਸ਼ ਸਾਰੀ ਬਿਮਾਰੀ ਪੈ ਜਾਣੀ ਰਹਿ ਜਾਣੀ ਗੱਲਬਾਰ ਅਸੀਂ ਸਾਡੇ ਕੋਲ ਫੇਰ ਵੀ ਨਾਲ ਦੀ ਨਾਲ ਟੀਮਾਂ ਭੇਜ ਕੇ ਪੂਰੀ ਕੋਸ਼ਿਸ਼ ਕੀਤੀ ਗਈ ਹੈ ਇਹ ਕੋਈ ਸਾਡਾ ਇਹਦੇ ਵਿੱਚ ਮੈਂ ਸਮਝਦਾ ਕੋਈ ਤਸੂਰੀ ਨਹੀਂ ਸਾਡੇ ਕੋਲ ਘਾਟ ਹੋਵੇ ਅਸੀਂ ਦਵਾਈ ਨਾ ਭੇਜੀ ਹੋਵੇ ਇਨਾਂ ਨੂੰ ਖੁੜੀਆਂ ਸਾਹਿਬ ਮੂਸੇ ਵਾਲੇ ਦੇ ਫਾਦਰ ਮਿਲੇ ਸੀ ਤੁਹਾਨੂੰ ਤੁਸੀਂ ਵਿਸ਼ਵਾਸ ਵੀ ਦਿਵਾਇਆ ਸੀ ਪਰ ਉਹ ਕਹਿੰਦੇ ਹੱਲ ਨਹੀਂ ਹੋਇਆ ਸਾਨੂੰ ਖੁੜੀਆਂ ਸਾਹਿਬ ਤੋਂ ਪੂਰਾ ਭਰੋਸਾ ਸੀ ਮੈਂ ਵੀ ਕੋ ਸਰਦਾਰ ਬਲ ਇਹ ਕੋਈ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਦੇ ਪਰਿਵਾਰ ਨਾਲ ਕਿਸੇ ਵੇਲੇ ਕਿਸੇ ਦਾ ਜਵਾਨ ਪੁੱਤ ਇਸ ਸੰਸਾਰ ਤੋਂ ਚਲਾ ਗਿਆ ਜੀ ਮਾਫੀਆਂ ਲੈਂਦਾ ਹਾਂ ਬਹੁਤ ਵੱਡੀ ਗੱਲ ਪਰਵਾਹੀ ਗੁਰੂ ਨੇ ਉਸ ਘਰ ਵਿੱਚ ਫੇਰ ਬਹੁਤ ਵੱਡੀ ਕਿੱਟਬਾ ਕੀਤੀ ਹੈ ਮੈਨੂੰ ਮਿਲੀ ਸੀ ਮੈਂ ਉਹਨਾਂ ਨਾਲ ਹਮਦਰਦੀ ਮਜੂ ਜਿੱਥੇ ਵੀ ਕਿਤੇ ਹੈ ਮੈਂ ਉਹਨਾਂ ਨੂੰ ਸਿਰ ਝੁਕਾ ਕੇ ਮਿਲਦਾ ਨਾ ਮੈਂ ਘਰੇ ਵੀ ਹੋ ਕੇ ਗਿਆ ਸੀ ਪਹਿਲਾਂ ਵੀ ਔਰ ਉਹਦੇ ਵਿੱਚ ਬਹੁਤ ਸਾਰਾ ਕੰਮ ਹੋਇਆ ਵੀ ਬਹੁਤ ਸਾਰੇ ਲੋਕ ਫੜੇ ਵੀ ਗਏ ਕਿੰਨਿਆਂ ਦੀ ਮੁਕਾਬਲੀ ਵੀ ਹੋਗੇ ਕੁਝ ਜਿਹੜਾ ਕੁ ਰਹਿ ਗਿਆ ਹੋਣਾ ਉਹ ਵੀ ਹੋ ਜਾ। ਮਾਨਸਾ ਦੇ ਵਿਧਾਇਕ ਵੀ ਗੈਰ ਹਾਜ਼ਰ ਰਹੇ ਨੇ। ਉਹ ਵੀ ਨਾਲ ਹੋਣਗੇ ਆ ਜਾਣਗੇ। ਦੇਖੋ ਜੀ ਲੋਕ ਸਭਾ ਦਾ ਇਲੈਕਸ਼ਨ ਹੈ। ਉਹਦੀ ਸ਼ੁਰੂਆਤ ਅਸੀਂ ਸ੍ਰੀ ਦਮਦਮਾ ਸਾਹਿਬ ਦੇ ਤਖਤ ਤੋਂ ਕੀਤੀ ਸੀ। ਅੱਜ ਮੈਂ ਮਾਨਸਾ ਵਿੱਚ ਜਿੱਥੇ ਸਾਡੇ ਪ੍ਰਧਾਨ ਜੀ ਬੋਦਰਾਮ ਜੀ ਸਾਡੇ ਬਲੇੁਰਕ੍ਰੀਤੀ ਬਣਾ ਵਾਲੀ ਇੱਥੋਂ ਦੇ ਪ੍ਰਧਾਨ ਸਾਹਿਬ ਚਰਜੀਤ ਸਿੰਘ ਜੀ ਪਾਰਟੀ ਦੇ ਆਗੂ ਸਹਿਬਾਨ ਵਰਕਰ ਸਹਿਬਾਨ ਉਹਨਾਂ ਨਾਲ ਪਹਿਲੀ ਮੀਟਿੰਗ ਜਿਹੜੀ ਮੈਂ ਬੇਨਤੀ ਕਰ ਰਿਹਾ ਹਾਂ ਇਹ ਇਲੈਕਸ਼ਨ ਲੋਕ ਸਭਾ ਦਾ ਹੈ ਸਾਰੇ ਥਾਵਾਂ ਸਾਰੇ ਲੋਕਾਂ ਨੂੰ ਮਿਲਣਾ ਉਮੀਦਵਾਰ ਵਾਸਤੇ ਬਹੁਤ ਔਖਾ ਹੁੰਦਾ ਇਹ ਮੇਰੀਆਂ ਬਾਹਵਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਸਾਰਿਆਂ ਨੇ ਨਾਲ ਮਿਲ ਕੇ ਆਪਣੇ ਪੰਜਾਬ ਦੇ بڑے ਦੇ ਲਈ ਲੋਕ ਸਭਾ ਦੀ ਚੋਣ ਵਿੱਚ ਲੋਕਾਂ ਨੂੰ ਪ੍ਰੇਤ ਦੇ ਬੰਦ ਤੋਂ ਤਕੜੇ ਕੁੜੀਆਂ ਸਭ ਐਮਪੀ ਐਮਐਲਏ ਬੀਜੇਪੀ ਚ ਚਲੇ ਗਏ ਬੀਜੇਪੀ ਕਹਿ ਰਹੀ ਹੈ ਕਿ ਹੋਰ ਵੀ ਬਧਾਇਕ ਉਹਨਾਂ ਦੇ ਸੰਪਰਕ ਚ ਨਹੀਂ ਦੇਖੋ ਜੀ ਬੰਦਿਆਂ ਦੀ ਨੀਤ ਹੋਇਆ ਕਰਦੀ ਹੈ ਕਦੇ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਦੀ ਪੁੱਤ ਕਿਹੋ ਜਿਹਾ ਕਰੀ ਜਾਂਦਾ ਉਹ ਜਿਹੜੇ ਗਏ ਆ ਉਹਦੀ ਆਪਣੀ ਮਰਜ਼ੀ ਹੋ ਸਕਦੀ ਸਾਰੇ ਲੋਕ ਇਹੋ ਜਿਹੇ ਨੇ ਕਿ ਕਿਸੇ ਦਾਤ ਵਿੱਚ ਚਾਕੇ ਸਾਡੇ ਨਾਲ ਜਿਹੜੇ ਲੋਕ ਹੈ ਨਿਰਸਵਾਰਥ ਹੈ ਉਹ ਸਧਾਰਨ ਕਰਾਂ ਦੇ ਨਹੀਂ ਐਡੀ ਮਨ ਵਿੱਚ ਕਿਸੇ ਦੇ ਭੁੱਖ ਦੀ ਦੇਖੋ ਜੀ ਲੰਬੀ ਚ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਤਾਂ ਜਿੰਨਾ ਕੋਈ ਜਾਣਦੇ ਸੀ ਉਸ ਮੁਤਾਬਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਬਹੁਤ ਵੱਡੀ ਹਸਤੀ ਸਨ ਪੰਜ ਵਾਰੀ ਉਮੀਦਵਾਰ ਜੀ ਔਰ ਮੈਂ ਤਾਂ ਨਮਾਣਾ ਨੇ ਤਾਣਾ ਸੀ ਜਰਵਾਣਿਆਂ ਨਾਲ ਟੱਕਰ ਸੀ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਉੱਥੇ ਤਕਰੀਬਨ 11.5 ਹਜ਼ਾਰ ਵੋਟਾਂ ਦੇ ਨਾਲ ਫਰਕ ਪਾ ਕੇ ਐਮਐਲਏ ਬਣਾਇਆ ਮੈਂ ਉਹਨਾਂ ਦਾ ਸਦਾ ਨਹੀਂ ਰਹਿਣੀ ਰੋ ਮੇਰਾ ਪਰਿਵਾਰ ਰੋ ਸੀ ਪੁਸਤ ਪਰ ਪੁਸਤ ਨਾਲ ਲਿਖਦਾ ਮੁਰੀਆਂ ਸਾਹਿਬ ਪਸ਼ੂ ਪਾਲਣ ਵਿਭਾਗ ਆ ਤੁਹਾਡੇ ਕੋਲ ਮਾਨਸਾ ਜਿਹੜੇ ਦੇ ਹਰ ਪਿੰਡ ਦੇ ਵਿੱਚ ਸੈਂਕੜੇ ਪਸ਼ੂਆਂ ਦੀ ਮੌਤ ਹੋਈ ਹੈ ਮੂੰਹ ਖੁਰਦੀ ਬਿਮਾਰੀ ਨਾਲ ਭਾਈ ਜੀ ਲਿਖੋ ਜੇ ਮੇਰੇ ਵੱਲ ਜਦੋਂ ਮੈਂ ਪੜ ਗਿਆ ਸੀ ਸਾਰੀਆਂ ਦਵਾਈਆਂ ਕੋਸ਼ਿਸ਼ ਸਾਰੀ ਬਿਮਾਰੀ ਪੈ ਜਾਣੀ ਰਹਿ ਜਾਣੀ ਗੱਲਬਾਰਬ ਅਸੀਂ ਸਾਡੇ ਵੱਲੋਂ ਫੇਰ ਵੀ ਨਾਲ ਦੀ ਨਾਲ ਟੀਮਾਂ ਭੇਜ ਕੇ ਪੂਰੀ ਕੋਸ਼ਿਸ਼ ਕੀਤੀ ਗਈ ਹੈ ਇਹ ਕੋਈ ਸਾਡਾ ਇਹਦੇ ਵਿੱਚ ਮੈਂ ਸਮਝਦਾ ਕੋਈ ਤਸੂਰੀ ਨਹੀਂ ਜੀ ਸਾਡੇ ਕੋਲ ਘਾਟ ਹੋਵੇ ਅਸੀਂ ਦਵਾਈ ਨਾ ਭੇਜੀ ਹੋਵੇ ਇਨਾਂ ਨੂੰ ਖੁੜੀਆਂ ਸਾਹਿਬ ਮੂਸੇ ਵਾਲੇ ਦੇ ਫਾਦਰ ਮਿਲੇ ਸੀ ਤੁਹਾਨੂੰ ਤੁਸੀਂ ਵਿਸ਼ਵਾਸ ਵੀ ਦਿਵਾਇਆ ਸੀ ਪਰ ਉਹ ਕਹਿੰਦੇ ਹੱਲ ਨਹੀਂ ਹੋਇਆ ਸਾਨੂੰ ਖੁੜੀਆਂ ਸਾਹਿਬ ਤੋਂ ਪੂਰਾ ਭਰੋਸਾ ਸੀ ਮੈਂ ਵਿਖੋ ਮੈਂ ਇਹ ਗੱਲ ਕਰਾਂਗੀ ਸਰਦਾਰ ਬਲ ਇਹ ਕੋਈ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਦੇ ਪਰਿਵਾਰ ਨਾਲ ਕਿਸੇ ਵੇਲੇ ਕਿਸੇ ਦਾ ਜਵਾਨ ਪੁੱਤ ਕਿਸ ਸੰਸਾਰ ਤੋਂ ਚਲਾ ਗਿਆ ਜੀ ਮਾਪਿਆਂ ਲਈ ਬਹੁਤ ਵੱਡੀ ਪਰਵਾਹੀ ਗੁਰੂ ਨੇ ਉਸ ਘਰ ਵਿੱਚ ਫਿਰ ਬਹੁਤ ਵੱਡੀ ਕਿਰਪਾ ਕੀਤੀ ਹੈ ਮੈਨੂੰ ਮਿਲੀ ਸੀ ਮੈਂ ਉਹਨਾਂ ਨਾਲ ਹਮਦਰਦੀ ਭੇਜੂ ਜਿੱਥੇ ਵੀ ਕਿਤੇ ਹੈ ਮੈਂ ਸਿਰ ਚੁਕਾ ਕੇ ਮਿਲਦਾ ਨਾ ਮੈਂ ਘਰੇ ਵੀ ਹੋ ਕੇ ਗਿਆ ਸੀ ਪਹਿਲਾਂ ਵੀ ਔਰ ਉਹਦੇ ਵਿੱਚ ਬਹੁਤ ਸਾਰਾ ਕੰਮ ਹੋਇਆ ਵੀ ਬਹੁਤ ਸਾਰੇ ਲੋਕ ਫੜੇ ਵੀ ਗਏ ਕਿੰਜਾਂ ਦੀ ਮੁਕਾਬਲੀ ਵੀ ਹੋ ਗਏ ਕੁਝ ਜਿਹੜਾ ਕੁ ਰਹਿ ਗਿਆ ਹੋਣਾ ਉਹ ਵੀ ਹੋ ਜਾ ਮੰਤਰੀ ਦੇ ਵਿਧਾਇਕ ਵੀ ਗੈਰ ਹਾਜ਼ਰ ਰਹੇ ਨੇ ਉਹ ਵੀ ਨਾਲ ਹੋਣਗੇ ਗਾ ਜਾਣਗੇ